ਮੈਂ ਦੀਪ।
ਸਾਡਾ ਮਾਣ। ਇਹ ਬੱਬੂ ਦੀ
ਪਿੰਡ ਦੇ ਵਿੱਚ। ਸੋ ਸਾਡਾ ਇਹ ਅਸਲੀ ਪਿੰਡ ਮਨੂਰੀਵਾ, ਇੱਥੋਂ ਲਾਸਟ ਦੋ ਦਹਾਕਿਆਂ ਦੇ ਨੀਅਰ ਆਪਾਂ ਰਹਿੰਦੇ ਪਏ ਆ। ਟੀਮ ਇਹਨਾਂ ਦੀ ਜਿਹੜਾ ਲੋਗੋ ਹੈਗਾ Action team ਕਰਕੇ ਮਨੂਰੀਵਾ ਦੇ ਵਿੱਚ ਭਾਜੀ ਹੋਣੀ ਹੈਗੇ ਆ।
Thank you so much, ਤੁਸੀਂ ਆਪਣਾ ਟਾਈਮ ਕੱਢਿਆ ਤੇ ਸਾਡੀ ਇੰਟਰਵਿਊ ਲਿਆ।
ਇੱਕ ਬੂਟਾ ਤਿਆਰ ਕਰਦੇ ਨੂੰ ਕਾਫੀ ਜ਼ਿਆਦਾ ਸਾਲ ਲੱਗ ਜਾਂਦੇ ਤੇ ਭਾਜੀ ਹੋਣੀ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਸੇਵਾ ਵਾ ਇੱਥੇ ਨਿਭਾਉਂਦੇ ਪਏ ਆ। ਮਰੀਜ਼ ਹੁੰਦੇ ਆ, ਉੱਥੇ ਉਹ ਵਾਲੇ ਪੈਸੇ ਯੂਜ਼ ਕਰਦੇ ਆ ਤੇ ਉਹ ਵੀ ਆਪਣੇ ਲਈ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ।
ਔਰ ਆਪਣੇ ਨੇਬਰ 'ਚ ਹੀ ਹੈ ਟੋਟਰਾ ਹੌਸਪਿਸ, ਤੇ ਮੈਂ ਸੋਚਿਆ ਚਲੋ ਉਹਨਾਂ ਲਈ ਪੈਸੇ ਇਕੱਠੇ ਕਰੀਏ ਤੇ ਬਹੁਤ ਵੱਡਾ ਸਹਿਯੋਗ ਮਿਲਿਆ ਕਮਿਊਨਿਟੀ 'ਚ। 70 ਬੰਦੇ ਸਵੇਰੇ 7 ਵਜੇ ਪਹੁੰਚ ਗਏ।
ਘੁੰਮਦੇ ਆ, ਆਬਜ਼ਰਵ ਕਰਦੇ ਪਏ ਆ, ਉਹ ਮਹਿਸੂਸ ਕਰਦੇ ਪਏ ਆ ਕਿ ਜਿਹੜੇ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜੀ ਕੁਦਰਤ ਵਾ, ਸੋ ਕੁਦਰਤ ਦੀ ਜਿਹੜਾ ਸੰਭਾਲ
ਆਪਣੀ ਕਮਿਊਨਿਟੀ ਨੇ ਨਹੀਂ ਕੁਝ ਕੀਤਾ। ਮੇਰੇ ਕੋਲ ਪੂਰਾ ਬਾਇਓਡਾਟਾ ਹੈ ਦੀਪ ਭਾਈ, ਤੁਸੀਂ ਤਾਂ ਗਵਾਹ ਹੋ, ਤੁਸੀਂ ਤਾਂ ਡੇਲੀ ਵਿਚਰਦੇ ਵੀ ਹੋ ਸਾਡੇ ਨਾਲ। ਸਾਡੇ ਕੋਲ ਪੂਰਾ ਬਾਇਓਡਾਟਾ ਆਪਣੀ ਕਮਿਊਨਿਟੀ ਲਈ ਅਸੀਂ ਕੀ ਕੀਤਾ ਔਰ ਕੀ ਕਰਦੇ, ਪੂਰੇ ਮਨਰੇਵੇ ਨੂੰ ਰਿਪਰੈਜ਼ੈਂਟ ਕਰਾਂਗੇ ਆਪਾਂ, ਆਪਣੀ ਕਮਿਊਨਿਟੀ ਇਕੱਲੇ ਨੂੰ ਨਹੀਂ।
ਇਹ ਅੱਗੇ ਹੈਲਪ ਕਰੂਗੇ ਫਿਊਚਰ ਤੇ ਜਾ ਕੇ। ਭਾਜੀ, ਜਿੱਦਾਂ ਹੁਣ ਆਪ ਜੀ ਦੀ ਟੀਮ ਜਿੱਦਾਂ ਪਾਵਰ ਦੇ ਵਿੱਚ ਆਉਂਦੀ ਹੈ ਤੇ
ਉਸ ਕਮਿਊਨਿਟੀ ਦੀ ਆਵਾਜ਼ ਵੀ ਉਠਾਉਂਦੇ ਹਾਂ ਤੇ ਕਮਿਊਨਿਟੀ ਨੂੰ ਸੋਲੂਸ਼ਨ ਬੇਸਡ ਅਪਰੋਚ ਲੈ ਕੇ ਆਈ ਦੀ ਹੈ।
ਤੇ ਦੋ ਚਾਰ ਹੋਰ ਜਿੱਦਾਂ ਮੈਂ ਆਪਣੇ ਹਿਸਾਬ ਨਾਲ ਸੋਚਦਾ ਪਿਆ ਸੀਗਾ ਕਿ ਜਿੱਦਾਂ ਇੱਕ ਤਾਂ ਡੌਗ ਦਾ ਹੋ ਗਿਆ ਆਪਣੇ ਜ਼ਿਆਦਾ ਸੇਫਟੀ ਦਾ ਕਿਹਾ ਕਿ ਰੋਡ ਦੇ ਉੱਪਰ ਜਿਹੜੇ ਮੋਟਰਸਾਈਕਲ, ਬਾਈਕ ਵਗੈਰਾ ਸਟੰਟ ਵਗੈਰਾ ਕਰਦੇ ਆ, ਉਹ ਜ਼ਰੂਰਤ।
ਦੇਖੋ ਭਾਈ, ਤਿੰਨ
ਉਹ ਜਿਹੜਾ ਗਰਾਊਂਡ ਆ ਜਿੱਦਾਂ ਭਾਈ, ਉੱਥੇ ਉਰਲੇ ਪਾਸੇ ਜਿੱਦਾਂ ਉਹ ਫੈਂਸਿੰਗ ਨਹੀਂ ਹੈਗੀ ਜਿੱਦਾਂ।
ਤੁਹਾਡੇ 9 ਸਤੰਬਰ ਤੋਂ 22 ਸਤੰਬਰ ਤੱਕ ਪੇਪਰ ਆਉਣੇ। ਪਲੀਜ਼ ਆਪਣੀ ਵੋਟ ਮਨਰੇਵਾ Action team ਨੂੰ, ਮਾਰਸ਼ਲ ਨੂੰ ਵੋਟ ਪਾਇਓ, ਕਿਉਂਕਿ ਅਸੀਂ ਟੀਮ ਮੈਂ ਦੀਪ।
ਹਾਂ, ਤੁਸੀਂ ਸਾਡਾ ਮਾਣ। ਇਹ ਬੱਬੂ, ਤੁਸੀਂ ਸਾਡਾ ਮਾਣ।
ਹੈਂ? ਚੱਲ।
ਮੈਂ ਮਾਰਸ਼ਲ।
ਸਤਿ ਸ੍ਰੀ ਅਕਾਲ ਕਾਹਦੀ ਭਰਾਵਾ ਇੱਥੇ। ਠੀਕ ਆ?
ਸਹੀ ਹੈ, ਲੋਕੇਸ਼ਨ ਵੀ ਸਹੀ ਹੈ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਅੱਜ ਆਪਾਂ ਮਿਲਾਣ ਜਾ ਰਹੇ ਹਾਂ ਆਪ ਜੀ ਨੂੰ ਸਾਡਾ ਜਿਹੜਾ ਲੋਕਲ ਪਿੰਡ ਮਨੂਰੀਵਾ, ਆਕਲੈਂਡ ਦੇ ਵਿੱਚ, ਨਿਊਜ਼ੀਲੈਂਡ ਦੇ ਵਿੱਚ। ਸੋ ਸਾਡਾ ਇਹ ਅਸਲੀ ਪਿੰਡ ਮਨੂਰੀਵਾ, ਇੱਥੋਂ ਲਾਸਟ ਦੋ ਦਹਾਕਿਆਂ ਦੇ ਨੀਅਰ ਆਪਾਂ ਰਹਿੰਦੇ ਪਏ ਆ। ਤੇ ਅੱਜ ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਆ ਕਿ ਇੱਕ ਯੰਗ ਜਨਰੇਸ਼ਨ, ਜਿੱਦਾਂ ਕਹਿ ਲਓ ਕਿ ਪੰਜਾਬ ਤੋਂ ਇੱਥੇ ਮਾਈਗ੍ਰੇਸ਼ਨ ਹੋ ਕੇ ਆਏ ਸੀਗੇ ਤੇ ਉਹ ਅੱਜ ਪੋਲੀਟਿਕਸ ਦੇ ਵਿੱਚ ਉਹਨਾਂ ਨੇ ਪੈਰ ਰੱਖਿਆ ਆ ਤੇ ਕਾਫੀ ਜ਼ਿਆਦਾ ਵਰਕ ਕਰਦੇ ਪਏ ਸੀ ਕਮਿਊਨਿਟੀ ਦਾ ਪਹਿਲਾਂ। ਤੇ ਆਪਾਂ ਅੱਜ ਉਹਨਾਂ ਦੇ ਨਾਲ ਆਪਾਂ ਇੱਥੇ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਜਿਹੜੀ ਟੀਮ ਹੈ ਇੱਥੇ, Action team, ਇਹਨਾਂ ਦੀ ਜਿਹੜਾ ਇਹ ਲੋਗੋ ਹੈਗਾ Action team ਕਰਕੇ ਮਨੂਰੀਵਾ ਦੇ ਵਿੱਚ ਭਾਜੀ ਹੋਣੀ ਹੈਗੇ ਆ ਇੱਥੇ ਇਹ ਖੜ੍ਹੇ, ਤੇ ਜਿਹੜੀ ਆਪਣੀ ਲੋਕਲ ਕਮਿਊਨਿਟੀ ਆ ਉਹਨਾਂ ਨੂੰ ਇਹ ਵੋਟ ਕਿਉਂ ਪਾਣੀ ਚਾਹੀਦੀ ਆ ਤੇ ਉਹਦੇ ਵਿੱਚ ਕੀ ਕੀ ਪਿੱਛੇ ਉਹਦੇ ਚੀਜ਼ਾਂ ਲੁਕੀਆਂ ਹੋਈਆਂ, ਕਿਹੜੇ ਕਿਹੜੇ ਆਪਾਂ ਕੰਮ ਕਰਾ ਸਕਦੇ ਆ, ਤੇ ਜੋ ਆਪਾਂ ਸਾਰਾ ਭਾਈਚਾਰਾ ਇੱਕ ਇਕੱਠੇ ਹੋ ਕੇ ਤੇ ਆਪਣੇ ਬੰਦੇ ਨੂੰ ਲੈ ਕੇ ਆਪਾਂ ਮੋਹਰੇ ਲੈ ਕੇ ਜਾਈਏ ਤੇ ਉੱਥੇ ਆਪਣੀ ਕੋਈ ਵੀ ਗੱਲਬਾਤ ਹੋਊਗੀ ਤਾਂ ਆਪਾਂ ਸਿੱਧੀ ਗੱਲਬਾਤ ਭਾਈ ਉਹਨਾਂ ਨਾਲ ਕਰਕੇ ਤੇ ਇਹ ਗਾਹਾਂ ਆਪਣੇ ਜਿਹੜੇ ਇਹਨਾਂ ਦੀ ਮੈਨੇਜਮੈਂਟ ਵਾ ਉਹਨੂੰ ਲੈ ਕੇ ਆਪਾਂ ਗਾਹਾਂ ਵਧਾ ਸਕਦੇ ਆ। ਤੇ ਵੀਡੀਓ ਦੀ ਸਟਾਰਟਿੰਗ ਦੇ ਵਿੱਚ ਹੀ ਪਹਿਲਾਂ ਕਹਿ ਦਿੰਦਾ ਆ ਕਿ ਜਿਹੜੇ ਵੀ ਆਹ ਵੀਡੀਓ ਦੇਖਦੇ ਪਏ ਆ, ਪੋਜ਼ੀਟਿਵ ਵੇ ਦੇ ਨਾਲ ਆਪਾਂ ਆਹ ਵਾਲੀ ਵੀਡੀਓ ਬਣਾਉਣੀ ਹੈ। ਜੇ ਤੁਹਾਡੇ ਕੋਈ ਵੀ ਟਿੱਪਣੀਆਂ, ਕੁਐਸਚਨ ਕੁਛ ਵੀ ਹੋਗੇ ਤੇ ਤੁਸੀਂ ਉੱਥੇ ਲਿਖ ਸਕਦੇ ਆ। ਇਨ ਫਿਊਚਰ ਜਾ ਕੇ ਵੀ ਤੁਹਾਨੂੰ ਕੋਈ ਇਹ ਏਰੀਏ ਦੇ ਵਿੱਚ ਤੁਹਾਨੂੰ ਕੋਈ ਚੀਜ਼ ਦੀ ਰਿਕੁਆਇਰਮੈਂਟ ਹੈਗੀ ਆ ਤੇ ਉਹ marshal waliya ਭਾਜੀ ਹੋਣੀ ਇੱਥੇ ਨਾਰਮਲ ਵਿਚਰਦੇ ਰਹਿੰਦੇ ਆ, ਤੁਸੀਂ ਇਹਨਾਂ ਨਾਲ ਕਨੈਕਟ ਕਰ ਸਕਦੇ ਆ। ਸੋ ਭਾਈ ਉਹਨਾਂ ਨੂੰ ਬੁਲਾਉਂਦੇ ਆ ਪਹਿਲਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਦੀਪ ਬਾਈ, thank you so much, ਤੁਸੀਂ ਆਪਣਾ ਟਾਈਮ ਕੱਢਿਆ ਤੇ ਸਾਡੀ ਇੰਟਰਵਿਊ ਲੈ ਰਹੇ ਹੋ। Thank you so much ਵੀਰੇ।
ਜੀ ਭਾਜੀ। ਸੋ ਭਾਜੀ, ਜਿੱਦਾਂ ਆਲਰੇਡੀ ਆਪਾਂ ਨੂੰ ਤਾਂ ਪਤਾ ਹੀ ਆਪ ਜੀ ਬਾਰੇ, ਤੇ ਆਪਣੇ ਜਿਹੜੇ ਵੀਡੀਓ ਜਿੱਦਾਂ ਆਲ ਓਵਰਸੀਜ਼ ਵੀ ਵੀਡੀਓ ਦੇਖਦੇ ਵਗੈਰਾ ਹੈਗੇ ਆ ਜਿੱਦਾਂ, ਤੇ ਉਹਨਾਂ ਨੂੰ ਆਪਾਂ, ਮੈਂ ਸੋਚਦਾ ਕਿ ਇੱਕ ਵਾਰ ਉਹਨਾਂ ਨੂੰ ਵੀ ਆਪਾਂ ਦੱਸ ਦਈਏ ਕਿ ਜਿਹੜਾ ਆਪਣਾ ਬੈਕਗਰਾਉਂਡ ਸੀਗਾ ਇੱਥੇ ਜਿੱਦਾਂ, ਉਹ ਕਿੱਥੋਂ ਸੀਗਾ ਆਪ ਜੀ, ਪਿਛੋਕੜ ਜਿਹੜਾ ਸੀਗਾ ਤੁਹਾਡਾ?
ਬਾਈ, ਪਿਛੋਕੜ ਮੇਰਾ ਚੰਡੀਗੜ੍ਹ ਤੋਂ ਹੈ। ਮੈਂ 2010 'ਚ ਇੱਥੇ ਸਟੂਡੈਂਟ ਵੀਜ਼ੇ ਤੇ ਆਇਆ ਸੀ, ਜਿਵੇਂ ਸਾਰੇ ਆਪਣੇ ਵੀਰ ਭਰਾ ਇੱਥੇ ਆਉਂਦੇ ਆ। 2010 ਤੋਂ ਲੈ ਕੇ 2025 ਤੱਕ ਮੈਂ 15 ਸਾਲ ਮੰਡਰੇਵੇ 'ਚ ਹੀ ਰਹਿ ਰਿਹਾ। ਤੇ ਮੈਂ ਜਿਵੇਂ ਆਪਾਂ ਕਹਿੰਦੇ ਹਾਂ, ਜੰਮੇ ਵੀ ਇੱਥੇ ਹੀ ਆ ਤੇ ਗਿਵ ਬੈਕ ਵੀ ਇੱਥੇ ਮੰਡਰੇਵੇ ਨੂੰ ਹੀ ਕਰਨਾ ਹੈ। ਤੇ 15 ਸਾਲ ਵਿੱਚ ਰਹਿੰਦੇ ਰਹਿੰਦੇ ਮੈਂ ਘੱਟੋ ਘੱਟ 10 ਕਮਿਊਨਿਟੀ ਗਰੁੱਪ 'ਚ ਵੋਲੰਟੀਅਰ ਕੰਮ ਕਰ ਰਿਹਾ। ਮੈਂ ਤੇ ਮੇਰੀ ਟੀਮ ਨੇ 65,000 ਟਰੀ, ਜਿਹੜੇ ਪੌਦੇ ਹੁੰਦੇ ਆ, ਉਹ ਆਪਾਂ ਸਾਊਥ ਆਕਲੈਂਡ 'ਚ ਲਾਏ ਆ। ਉਹਦੇ ਨਾਲ ਨਾਲ ਤੁਹਾਨੂੰ ਵੀ ਪਤਾ ਦੀਪ ਬਾਈ, ਤੁਸੀਂ ਵੀ ਸੀ, ਇੱਕ ਮਹੀਨੇ ਪਹਿਲਾਂ ਆਪਾਂ ਟੋਟਰਾ ਹੌਸਪਿਸ ਲਈ ਇੱਥੇ ਵਾਕ ਵੀ ਕੀਤੀ, ਜਿੱਥੇ ਘੱਟੋ ਘੱਟ 70 ਬੰਦਿਆਂ ਨੇ ਪਾਰਟੀਸਪੇਟ ਕਰਕੇ ਉਹਨਾਂ ਨੂੰ $3000 ਆਪਾਂ ਇੱਕ ਦਿਨ 'ਚ ਰੇਜ਼ ਕਰਕੇ ਦਿੱਤੇ। ਜਿਹੜੇ ਜੇ ਆਪਣਾ ਸਹਿਯੋਗ ਹੈ ਕਮਿਊਨਿਟੀ ਵਿੱਚ, ਨਾ ਕਿ ਇਕੱਲਾ ਪੰਜਾਬੀ ਕਮਿਊਨਿਟੀ 'ਚ, ਪਰ ਵਾਈਡਰ ਕਮਿਊਨਿਟੀ 'ਚ ਵੀ ਮੈਂ ਘੱਟੋ ਘੱਟ 15 ਸਾਲ ਤੋਂ ਵਿਚਰ ਰਿਹਾ।
ਜੀ ਭਾਜੀ। ਸੋ ਆਹ ਭਾਜੀ ਦੀਆਂ ਉਪਲਬਧੀਆਂ ਕਾਫੀ ਜ਼ਿਆਦਾ ਹੈਗੀਆਂ ਭਾਜੀ ਦੀਆਂ। ਜਿੱਥੇ ਆਪਾਂ ਇਸ ਟਾਈਮ ਬੈਠੇ ਆ ਨਾ, ਇਹ ਲੋਕੇਸ਼ਨ, ਇਹ ਬੋਟਨੀ ਗਾਰਡਨ ਪੈ ਜਾਂਦਾ। ਇੱਥੇ ਆਲ ਦੁਆਲੇ ਜਿੰਨੇ ਵੀ ਜੰਗਲ ਆ ਹੈਗਾ ਆਲ ਦੁਆਲੇ, ਜਿਹੜਾ ਇਹ ਹੈਂਡਮੇਡ ਆ ਸਾਰਾ, ਤੇ ਉਹਦੇ ਵਿੱਚ ਜਿੱਦਾਂ ਬੂਟੇ ਜਿਹੜੇ ਓਲਡ ਹੋ ਜਾਂਦੇ ਆ ਜਿੱਦਾਂ, ਉਹ ਫਿਰ ਡੈਮੇਜ ਹੋ ਜਾਂਦੇ ਆ, ਤੇ ਉਹ ਆਲਰੇਡੀ ਜਿੱਦਾਂ ਇੱਕ ਬੂਟਾ ਤਿਆਰ ਕਰਦੇ ਨੂੰ ਕਾਫੀ ਜ਼ਿਆਦਾ ਸਾਲ ਲੱਗ ਜਾਂਦੇ, ਤੇ ਭਾਜੀ ਹੁਣੀ ਉਹਦੇ ਵਿੱਚ ਵੀ ਕਾਫੀ ਜ਼ਿਆਦਾ ਸੇਵਾਵਾਂ ਇੱਥੇ ਨਿਭਾਉਂਦੇ ਪਏ ਆ। ਤੇ ਭਾਜੀ, ਜਿੱਦਾਂ ਹੁਣ ਮੈਂ ਦੇਖਦਾ ਹੁੰਦਾ ਤੁਹਾਡੀਆਂ ਵੀਡੀਓਆਂ, ਤੁਸੀਂ ਸਵੇਰੇ ਕਾਫੀ ਜਿੱਦਾਂ ਸਵੇਰੇ ਸਾਝਰੇ ਉੱਠ ਕੇ ਜਿੱਦਾਂ ਜਾਂਦੇ ਆ ਸਟਰੀਟ ਤੇ ਕਲੀਨਿੰਗ ਵਗੈਰਾ ਕਰਦੇ ਆ, ਉਸ ਤੋਂ ਬਾਅਦ ਤੁਸੀਂ ਜਿੱਦਾਂ ਹੁਣ ਤੁਸੀਂ ਟੋਟੈਰਾ ਉਹਦੇ ਵਾਸਤੇ ਆ ਵਾਕਿੰਗ ਦਾ ਅਰੇਂਜ ਕੀਤਾ ਸੀਗਾ, ਜਿਹਦੇ ਵਿੱਚ ਤੁਸੀਂ ਫੰਡਿੰਗ ਇਕੱਠੀ ਕੀਤੀ ਸੀਗੀ। ਉਹ ਵੀ ਇੱਕ ਮਾਣ ਵਾਲੀ ਗੱਲ ਆ ਕਿ ਉਹ ਜਿਹੜੀ ਫੰਡਿੰਗ ਸੀਗੀ, ਉਹ ਜਿਹੜੀ ਇੱਥੇ ਕੈਂਸਰ ਸੁਸਾਇਟੀ ਆ, ਜਿਹੜੀ ਇਹ ਪੈਲੀਏਟਿਵ ਕੇਅਰ ਕਰਕੇ ਇੱਕ ਹੈਗੀ ਆ ਜਿੱਦਾਂ, ਉਹਦੇ ਵਿੱਚ ਜਿਹੜੇ ਆਖਰੀ ਸਟੇਜ ਤੇ ਜਿਹੜੇ ਮਰੀਜ਼ ਹੁੰਦੇ ਆ, ਉੱਥੇ ਉਹ ਵਾਲੇ ਪੈਸੇ ਯੂਜ਼ ਕਰਦੇ ਆ। ਤੇ ਉਹ ਵੀ ਆਪਣੇ ਲਈ ਬਹੁਤ ਵੱਡੀ ਪ੍ਰਾਊਡ ਵਾਲੀ ਗੱਲ ਆ ਕਿ ਤੁਹਾਡੀ ਆਹ ਵਾਲੀ ਜਿਹੜੀ ਉਮਰ ਹੈਗੀ ਆ, ਜਿੰਨੀ ਤੁਹਾਡੀ ਏਜ ਹੈਗੀ ਆ, ਮਤਲਬ ਕਿ ਉਹ ਏਜ ਦੇ ਵਿੱਚ ਇਹ ਜਿਹੜੀ ਥਿੰਕਿੰਗ ਆਪਾਂ ਕਰਦੇ ਆ, ਜਿੱਦਾਂ ਸੋਚ ਰੱਖਦੇ ਆ ਕਿ ਆਪਾਂ ਸੋਸ਼ਲ ਵਰਕ ਵੀ ਕਰੀਏ, ਇਹਦਾ ਭਾਜੀ ਫਿਰ ਆਪ ਜੀ ਨੂੰ ਮੋਟੀਵੇਸ਼ਨ ਕਿੱਥੋਂ ਆਈ ਹੈ ਜਿੱਦਾਂ ਇਹ ਵਾਲੀ ਚੀਜ਼ ਦੀ?
ਮੋਟੀਵੇਸ਼ਨ ਵੀਰੇ ਆਪਾਂ ਨੂੰ ਆਪਣੇ ਡੈਡੀ ਤੋਂ ਆਈ ਹੈ। 2 ਸਾਲ ਪਹਿਲੇ ਆਪਣੇ ਡੈਡੀ ਗੁਜ਼ਰ ਗਏ ਸੀ ਇੰਡੀਆ, ਪਰ ਉਹ ਤੋਂ ਪਹਿਲਾਂ ਅਸੀਂ ਇੰਡੀਆ 'ਚ ਵੀ ਇਹੋ ਜਿਹਾ ਕੰਮ ਬਹੁਤ ਕਰਦੇ ਸੀ, ਜਿਵੇਂ ਕੁੜੀਆਂ ਦਾ ਵਿਆਹ ਕਰਨਾ, ਹੋਰ ਕਮਿਊਨਿਟੀ ਜਿਵੇਂ ਪਿੰਡਾਂ 'ਚ ਹੈਲਪ ਕਰਨੀ। ਤਾਂ ਉੱਥੋਂ ਸਿੱਖ ਕੇ ਮੈਨੂੰ ਇੱਥੇ ਲੱਗਿਆ ਕਿ ਆਪਾਂ ਨੂੰ ਇੱਥੇ ਵੀ ਲੋੜ ਹੈ, ਕਿਉਂਕਿ ਦੇਖੋ ਦੀਪ ਬਾਈ, ਤੁਹਾਨੂੰ ਵੀ ਚਿਰ ਹੋ ਗਿਆ ਰਹਿੰਦੇ ਹੋਏ, ਮੈਨੂੰ ਵੀ ਬਹੁਤ ਚਿਰ ਹੋ ਗਿਆ। ਨਿਊਜ਼ੀਲੈਂਡ ਆਪਣਾ ਪਹਿਲਾ ਘਰ ਹੈ ਹੁਣ ਇੱਥੇ, ਕਿਉਂਕਿ ਆਪਾਂ ਇੱਥੇ ਦੇ ਹੀ, ਕਰਮ ਭੂਮੀ ਵੀ ਇੱਥੇ ਹੀ ਹੈ ਤੇ ਜਨਮ ਭੂਮੀ ਵੀ ਹੁਣ ਇੱਥੇ ਹੀ ਹੋ ਗਈ ਹੈ। ਤੇ ਮੈਨੂੰ ਸੋਚਿਆ ਕਿਉਂ ਨਾ ਆਪਾਂ ਉਸ ਕਮਿਊਨਿਟੀ ਗਰੁੱਪ ਨੂੰ ਹੈਲਪ ਕਰੀਏ, ਜਿਹਨੂੰ ਗਾਂਹ ਜਾ ਕੇ ਆਪਾਂ ਨੂੰ ਵੀ ਲੋੜ ਪੈ ਸਕਦੀ ਹੈ, ਆਪਣੇ ਘਰਦਿਆਂ ਨੂੰ ਵੀ ਲੋੜ ਪੈ ਸਕਦੀ ਹੈ। ਔਰ ਆਪਣੇ ਨੇਬਰ 'ਚ ਹੀ ਹੈ ਟੋਟਰਾ ਹੌਸਪਿਸ, ਤੇ ਮੈਂ ਸੋਚਿਆ ਚਲੋ ਉਹਨਾਂ ਲਈ ਪੈਸੇ ਇਕੱਠੇ ਕਰੀਏ ਤੇ ਬਹੁਤ ਵੱਡਾ ਸਹਿਯੋਗ ਮਿਲਿਆ ਕਮਿਊਨਿਟੀ 'ਚ। 70 ਬੰਦੇ ਸਵੇਰੇ 7 ਵਜੇ ਪਹੁੰਚ ਕੇ ਵਾਕ ਕੀਤੀ 5 ਕਿਲੋਮੀਟਰ। ਆਪਾਂ ਇਸੇ ਹੀ ਪਾਰਕ ਜਿੱਥੇ ਆਪਾਂ ਬੈਠੇ ਆ, ਆਪਾਂ ਦੋ ਚੱਕਰ ਇੱਥੇ ਲਾਏ ਤੇ ਲੋਕਾਂ ਨੂੰ ਬਹੁਤ ਵਧੀਆ ਲੱਗਿਆ ਔਰ ਲੋਕੀ ਬਹੁਤ ਮੋਟੀਵੇਟਿਡ ਸੀ। ਉਹਦੇ ਬਾਅਦ ਮੈਂ ਸੋਚਣਾ ਹਰ ਸਾਲ ਆਪਾਂ ਇਹ ਜਿਹੀ ਦੋ ਵਾਕਾਂ ਕਰਿਆ ਕਰੀਏ, ਕਿਉਂਕਿ ਦੇਖੋ ਆਪਣੇ ਅਕਾਊਂਟਾਂ 'ਚੋਂ 40 ਡਾਲਰ ਖਰਚਣੇ ਕੋਈ ਵੱਡੀ ਗੱਲ ਨਹੀਂ ਹੈ, ਪਰ ਉਸੇ ਟਾਈਮ 'ਚ ਆਪਾਂ ਗਿਵ ਬੈਕ ਵੀ ਕਰ ਰਹੇ ਹਾਂ। ਜਿਵੇਂ ਆਪਾਂ ਕਹਿੰਦੇ ਹੁੰਦੇ ਕਿ ਦਸਵੰਧ, ਇਹ ਦਸਵੰਧ ਦਾ ਹੀ ਰੂਪ ਹੈ ਕਿ ਆਪਾਂ ਕਿਸੇ ਕਮਿਊਨਿਟੀ, ਹੋਰ ਕਮਿਊਨਿਟੀ ਗਰੁੱਪ ਨੂੰ ਵੀ ਫੰਡ ਇਕੱਠੇ ਕਰਕੇ ਦੇ ਸਕਦੇ ਹਾਂ।
ਜੀ ਭਾਜੀ, ਸੋ ਉਹੀ ਆ ਕਿ ਜਿੱਦਾਂ ਹੁਣ ਹਵਾ ਚੱਲਦੀ ਪਈ ਆ, ਉਹਦੇ ਵਿੱਚ ਜਿੱਦਾਂ ਪੋਜ਼ੀਟਿਵ ਜਿਹੜੀ ਵਾਈਬਸ ਹੁੰਦੀਆਂ ਆ, ਉਹ ਆਪਾਂ ਜਿਹੜੇ ਹੁੰਦੇ ਇੱਥੇ ਲੋਕਲ ਘੁੰਮਦੇ ਆ, ਓਬਜ਼ਰਵ ਕਰਦੇ ਪਏ ਆ, ਉਹ ਮਹਿਸੂਸ ਕਰਦੇ ਪਏ ਆ ਕਿ ਜਿਹੜੇ ਸਾਡੇ ਗੁਰੂ ਸਾਹਿਬ ਨੇ ਵੀ ਕਿਹਾ ਹੈ ਕਿ ਜਿਹੜੀ ਕੁਦਰਤ ਆ, ਸੋ ਕੁਦਰਤ ਦੀ ਜਿੱਦਾਂ ਸੰਭਾਲ ਰੱਖੋ ਤੇ ਉਹ ਗਾਹਾਂ ਜਿਹੜੀ ਨੈਕਸਟ ਜਨਰੇਸ਼ਨ ਉਹਨਾਂ ਲਈ ਵੀ ਬਚਾ ਕੇ ਰੱਖੋ। ਉਸੇ ਤਰ੍ਹਾਂ ਭਾਜੀ ਹੁਣੀ ਜਿਹੜੀ ਸੋਸ਼ਲ ਵਰਕ ਕਰਦੇ ਆ, ਉਹ ਚੀਜ਼ ਨੂੰ ਸੋਚ ਕੇ ਹੀ ਜਿੱਦਾਂ ਫੈਮਿਲੀ ਸੀਗੇ, ਫਾਦਰ ਦਾ ਸੀਗਾ, ਉਹਨਾਂ ਉਸ ਹਿਸਾਬ ਨਾਲ ਇਹ ਭਾਜੀ ਉਹਨਾਂ ਨੇ ਆਪਣਾ ਇੱਥੇ ਵੀ ਵਿਚਰਦੇ ਪਏ ਆ ਕਮਿਊਨਿਟੀ ਦੇ ਵਿੱਚ। ਅੱਛਾ ਭਾਜੀ, ਹੁਣ ਜਿੱਦਾਂ ਪੋਲੀਟਿਕਸ ਦੇ ਵਿੱਚ ਆਪ ਜੀ ਜਿੱਦਾਂ ਇੱਥੇ ਯੰਗੈਸਟ ਆ, ਜਿੱਦਾਂ ਹੁਣ ਮੈਨੂੰ ਇੱਦਾਂ ਲੱਗਦਾ ਪਿਆ ਕਿ ਤੁਸੀਂ ਜਿਹੜੇ ਹੁਣ ਆਉਣ ਵਾਲੇ ਜਿਹੜੇ ਆਪਣੇ ਇੱਥੇ ਹੋਰ ਜਨਰੇਸ਼ਨ ਹੈਗੀ ਆ ਜਿਹੜੀ ਯੰਗੈਸਟ, ਉਹਨਾਂ ਬਾਰੇ ਤੁਸੀਂ ਕਿੱਦਾਂ ਸੋਚਦੇ ਪਏ ਆ ਕਿ ਉਹਨਾਂ ਨੂੰ ਕੀ ਕੀ ਕਰਨਾ ਚਾਹੀਦਾ ਜਿੱਦਾਂ?
ਦੇਖੋ ਭਾਜੀ, ਜਦ ਪੋਲੀਟਿਕਸ ਦੀ ਆਪਾਂ ਗੱਲ ਕਰਦੇ ਦੀਪ ਬਾਈ, ਕਿਉਂਕਿ ਇਲੈਕਸ਼ਨ ਨੇੜੇ ਆ, ਬਾਕੀ ਤਾਂ ਆਪਾਂ ਗੱਲਾਂ ਬਾਅਦ 'ਚ ਵੀ ਕਰਦੇ ਫਿਰਾਂਗੇ। ਪੋਲੀਟਿਕਸ 'ਚ ਆਪਣੇ ਬੰਦੇ ਬਹੁਤ ਆਉਣਾ ਚਾਹੁੰਦੇ ਆ, ਪਰ ਉਹਨਾਂ ਨੂੰ ਰਾਈਟ ਮੀਡੀਅਮ ਨਹੀਂ ਪਤਾ, ਕਿਉਂਕਿ ਮੈਂਟਰਸ਼ਿਪ ਨਹੀਂ ਹੈ ਕੋਈ। ਜਦ ਮੈਂ ਵੀ ਪੋਲੀਟਿਕਸ 'ਚ ਆਇਆ ਸੀ, ਮੈਨੂੰ ਵੀ ਕੋਈ ਪਤਾ ਨਹੀਂ ਸੀ। ਮੈਂ ਵੀ ਗੂਗਲ ਤੇ ਜਾ ਕੇ ਸਰਚ ਕਰਕੇ ਆਪਦੀ ਆਪ ਇਨਵੈਸਟੀਗੇਸ਼ਨ ਕੀਤੀ, ਆਪਦੀ ਆਪ ਫਾਈਂਡਿੰਗ ਕੀਤੀ। ਉਵੇਂ ਹੀ ਆਪਾਂ ਜਦ ਤੱਕ ਆਪਣੇ ਬੰਦੇ ਉਸ ਰਾਊਂਡ ਦਾ ਟੇਬਲ ਡਿਸੀਜਨ ਮੇਕਿੰਗ ਦਾ ਹਿੱਸਾ ਨਹੀਂ ਬਣਨਗੇ, ਤਦ ਤੱਕ ਬਹੁਤ ਡਿਫੀਕਲਟ ਹੋ ਜਾਣਾ ਹੈ ਦੀਪ ਬਾਈ, ਕਿਉਂਕਿ ਆਪਣੀ ਪੋਪੂਲੇਸ਼ਨ ਗਰੋ ਕਰ ਰਹੀ ਹੈ, ਪਰ ਆਪਣੇ ਹੁਣ ਵੀ ਕੋਈ ਨੁਮਾਇੰਦਗਾ ਨਹੀਂ ਹੈ ਜਿਹੜਾ ਡਿਸੀਜਨ ਮੇਕਿੰਗ ਟੇਬਲ ਤੇ ਹਿੱਸਾ ਹੋ। ਇਸ ਲਈ ਤੁਹਾਡੇ ਰੇਡੀਓ ਦੇ ਥਰੂ, ਤੁਹਾਡੇ ਯੂਟਿਊਬ ਦੇ ਥਰੂ, ਤੁਹਾਡੇ ਫੇਸਬੁੱਕ ਦੇ ਥਰੂ, ਤੁਹਾਡੇ ਸੋਸ਼ਲ ਮੀਡੀਆ ਦੇ ਥਰੂ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਵੋਟਿੰਗ ਪੇਪਰ ਆਉਣੇ ਆ ਇਸ ਵਾਰ ਲੋਕਲ ਬੋਰਡ ਦੇ, 9 ਸਪਟੈਂਬਰ ਤੋਂ 22 ਸਪਟੈਂਬਰ ਤੱਕ ਤੁਹਾਡੇ ਘਰੇ ਆਉਣੇ ਆ, ਉਹ ਫਰਿੱਜ ਤੇ ਨਾ ਪਏ ਰਹਿਣ, ਉਹ ਰਬਿਸ਼ ਨਾ ਹੋ ਜਾਣ। ਉਹਦੀ ਵੋਟ ਜ਼ਰੂਰ ਪਾਇਓ ਔਰ ਵੋਟ ਸਹੀ ਬੰਦੇ ਨੂੰ ਪਾਇਓ, ਜਿਹਨੇ ਮਨੁਰੇਵੇ ਲਈ, ਜਿਹਨੇ ਆਪਣੀ ਕਮਿਊਨਿਟੀ ਲਈ ਕੁਝ ਕੀਤਾ। ਮੇਰੇ ਕੋਲ ਪੂਰਾ ਬਾਇਓਡਾਟਾ ਹੈ ਦੀਪ ਬਾਈ, ਤੁਸੀਂ ਤਾਂ ਗਵਾਹ ਹੋ, ਤੁਸੀਂ ਤਾਂ ਡੇਲੀ ਵਿਚਰਦੇ ਵੀ ਹੋ ਸਾਡੇ ਨਾਲ। ਸਾਡੇ ਕੋਲ ਪੂਰਾ ਬਾਇਓਡਾਟਾ ਆਪਣੀ ਕਮਿਊਨਿਟੀ ਲਈ ਅਸੀਂ ਕੀ ਕੀਤਾ ਔਰ ਕੀ ਕਰਨਾ ਚਾਹੁੰਦੇ ਗਾਂਹ ਵਾਲੇ ਟਾਈਮ 'ਚ ਵੀ ਜਾ ਕੇ।
ਜੀ ਭਾਜੀ। ਸੋ ਭਾਜੀ ਉਹਨਾਂ ਨਾਲ ਜਿੱਦਾਂ ਕਾਫੀ ਜ਼ਿਆਦਾ ਕਮਿਊਨਿਟੀ ਵਰਕ ਕੀਤੇ, ਜਿੱਦਾਂ ਗੁਰੂ ਘਰ ਦੇ ਆਪਾਂ ਜੇ ਹੁਣ ਇਹ ਦੱਸ ਦਈਏ ਕਿ ਥੋੜ੍ਹਾ ਜਿਹਾ ਕਿ ਮਨੂਰੇਵਾ ਗੁਰੂ ਘਰ ਦੇ ਮੂਹਰੇ ਜਿਹੜੀ ਉਹ ਨਾਰਮਲ ਛੋਟੇ ਬੱਚਿਆਂ ਨੂੰ ਜਿੱਦਾਂ ਉਹਨਾਂ ਦੀ ਮਾਤਾਵਾਂ ਦੇ ਨਾਲ ਪ੍ਰੋਬਲਮ ਪੈਂਦੀ ਸੀਗੀ ਰੋਡ ਕ੍ਰੋਸਿੰਗ ਟਾਈਮ ਤੇ, ਬਜ਼ੁਰਗਾਂ ਨੂੰ ਪ੍ਰੋਬਲਮ ਪੈਂਦੀ ਸੀ, ਉੱਥੇ ਭਾਜੀ ਹੁਣੀ, ਭਾਜੀ ਉਹਨਾਂ ਦਾ ਯੋਗਦਾਨ ਸੀਗਾ। ਇਹਨਾਂ ਨੇ ਹੀ ਉਹ ਸਟਰੀਟ ਲਾਈਟ ਦਾ ਜਿੱਦਾਂ ਪੂਰਾ ਪ੍ਰਬੰਧ ਕਰਾ ਕੇ ਉੱਥੇ ਇਸ ਟਾਈਮ ਐਕਟਿਵ ਹੋ ਗਈ ਆ ਉਹ ਵਾਲੀ ਲਾਈਟਸ। ਸੋ ਹੋਰ ਵੀ ਗੁਰੂ ਘਰਾਂ ਦੇ ਵਿੱਚ ਵੀ ਜਿੱਦਾਂ ਭਾਜੀ ਉਹਨਾਂ ਦੇ ਕਾਫੀ ਜ਼ਿਆਦਾ ਸਹਿਯੋਗ ਹੁੰਦਾ ਹੈ, ਜਿੱਦਾਂ ਕਿਚਨ ਨੂੰ ਲੈ ਕੇ, ਹੈਲਥ ਐਂਡ ਸੇਫਟੀ ਨੂੰ ਲੈ ਕੇ, ਉਹ ਚੀਜ਼ਾਂ 'ਚ ਵੀ ਭਾਜੀ ਹੁਣੀ ਕਰ ਰਹੇ ਆ, ਸਹਿਯੋਗ ਕਰਦੇ ਪਏ ਆ। ਤੇ ਇਨ ਫਿਊਚਰ ਜੇ ਭਾਜੀ ਹੁਣੀ ਮੇਨ ਕੈਂਡੀਡੇਟ ਜਿੱਦਾਂ ਆਪਣੇ ਪਾਵਰ ਦੇ ਵਿੱਚ ਆ ਜੂਗੇ ਤਾਂ ਹੋਰ ਆਪਾਂ ਜ਼ਿਆਦਾ ਯੋਗਦਾਨ ਕਰ ਸਕਦੇ ਹਾਂ। ਤੇ ਭਾਜੀ, ਇੱਕ ਨਾਰਮਲ ਸੀਗਾ ਕੁਐਸਚਨ ਜਿੱਦਾਂ ਇਹਦੇ ਨਾਲ ਰਿਲੇਟਡ ਹੀ, ਤੇ ਜਿਹੜੇ ਜਿੱਦਾਂ ਹੁਣ ਯੰਗ ਹੈਗੇ ਆ ਜਿੱਦਾਂ, ਤੇ ਉਹਨਾਂ ਨੂੰ ਆਪਾਂ ਕਿੱਥੋਂ ਚਾਲੂ ਕਰ ਸਕਦੇ ਹੋ? ਜਿੱਦਾਂ ਹੁਣ ਉਹਨਾਂ ਨੂੰ ਪਹਿਲਾਂ ਸੋਸ਼ਲ ਸਰਵਿਸ ਉੱਥੋਂ ਹੀ ਚਾਲੂ ਕਰਨਾ
ਦੇਖੋ ਭਾਜੀ, ਆਪਦਾ ਵੋਲੰਟੀਅਰ ਕਰਨਾ ਬਹੁਤ ਜ਼ਰੂਰੀ ਹੈ, ਕਮਿਊਨਿਟੀ ਨਾਲ ਵਿਚਰਨਾ ਬਹੁਤ ਜ਼ਰੂਰੀ ਹੈ। ਜਦ ਤੱਕ ਤੁਸੀਂ ਵਾਈਡਰ ਕਮਿਊਨਿਟੀ 'ਚ ਨਹੀਂ ਵਿਚਰੋਗੇ, ਤੁਸੀਂ ਸੋਚੋਗੇ ਮੈਂ ਆਪਣੀ ਕਮਿਊਨਿਟੀ 'ਚ ਹੀ ਕਰਕੇ ਸਭ ਕੁਝ ਕਰ ਦੂੰਗਾ। ਜਦ ਤੁਸੀਂ ਪੋਲਿਟਿਕਸ 'ਚ ਹੁੰਦੇ ਹੋ ਦੀਪ ਬਾਈ, ਤੁਸੀਂ ਇਕੱਲੇ ਇੱਕ ਕਮਿਊਨਿਟੀ, ਇੱਕ ਐਥਨਿਕ ਗਰੁੱਪ ਨੂੰ ਨਹੀਂ ਰਿਪਰੈਜ਼ੈਂਟ ਕਰਦੇ, ਤੁਸੀਂ ਵਾਈਡਰ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹੋ। You actually ਤੁਸੀਂ ਪੂਰੇ ਨਿਊਜ਼ੀਲੈਂਡ ਦੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ, ਪੂਰੇ ਮਨਰੇਵੇ ਨੂੰ ਰਿਪਰੈਜ਼ੈਂਟ ਕਰਾਂਗੇ ਆਪਾਂ, ਆਪਣੀ ਕਮਿਊਨਿਟੀ ਇਕੱਲੇ ਨੂੰ ਨਹੀਂ। ਇਸੇ ਲਈ ਹੀ ਜੇ ਕੋਈ ਅਗਾਂਹ ਜਾ ਕੇ ਪੋਲਿਟਿਕਸ 'ਚ ਵੀ ਆਉਣਾ ਚਾਹੁੰਦਾ ਹੈ, I'm happy to help, I'm happy to guide him as well, ਜਿੰਨੀ ਨੌਲੇਜ ਮੈਨੂੰ ਹੈ।
ਜੀ ਭਾਜੀ, ਸੋ ਇਹ ਬਹੁਤ ਵਧੀਆ ਉਪਰਾਲਾ ਭਾਜੀ ਉਹਨਾਂ ਦਾ ਕਿ ਹੈਲਪ ਕਰੂਗੇ ਫਿਊਚਰ ਤੇ ਜਾ ਕੇ। ਭਾਜੀ, ਜਿੱਦਾਂ ਹੁਣ ਆਪ ਜੀ ਦੀ ਟੀਮ ਜਿੱਦਾਂ ਪਾਵਰ ਦੇ ਵਿੱਚ ਆਉਂਦੀ ਆ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਲੋਕਲ ਇੱਥੇ ਭਾਈਚਾਰਾ ਹੈਗਾ ਆ, ਉਹ ਜੇ ਉਹਨਾਂ ਨੂੰ ਕੋਈ ਚੀਜ਼ ਦੀ ਹੈਲਪ ਜਿੱਦਾਂ ਚਾਹੀਦੀ ਆ, ਜਿੱਦਾਂ ਇਹ ਕਾਫੀ ਹੋ ਗਿਆ, ਰੋਡ ਤੇ ਉੱਪਰ ਡੌਕ ਵਗੈਰਾ ਹੋ ਗਏ ਆ ਜਾਂ ਕੋਈ ਹੋਰ ਵੀ ਉਹਨਾਂ ਦੇ ਕੋਈ ਇਸ਼ੂ ਹੈਗੇ ਆ, ਤੇ ਉਹ ਆਪ ਜੀ ਦੇ ਨਾਲ ਕਿੱਦਾਂ ਕੰਟੈਕਟ ਕਰ ਸਕਦੇ ਆ?
ਦੇਖੋ ਭਾਜੀ, ਆਪਾਂ ਦੀਪ ਬਾਈ ਆਪਣਾ ਨੰਬਰ ਤੂੰ ਜਦ ਇਹ ਚਲਾਏਂਗਾ, ਉਹਦੇ ਤੋਂ ਆਪਣਾ ਨੰਬਰ ਤੇ ਫੇਸਬੁੱਕ ਦੀ ਆਈਡੀ ਜ਼ਰੂਰ ਪਾ ਦੀਂ, ਲੋਕੀ ਉੱਥੇ ਮੈਨੂੰ ਕੰਟੈਕਟ ਕਰ ਸਕਦੇ ਆ। ਆਪਾਂ ਤਾਂ ਹਮੇਸ਼ਾ ਹੀ ਕਮਿਊਨਿਟੀ ਲਈ ਖੜ੍ਹੇ ਹਾਂ, ਚਾਹੇ ਰਾਤ ਨੂੰ ਫੋਨ ਕਰ ਲਓ, ਚਾਹੇ ਸਵੇਰੇ ਫੋਨ ਕਰ ਲਓ, ਚਾਹੇ ਦੁਪਹਿਰੇ ਫੋਨ ਕਰ ਲਓ, ਆਪਾਂ ਹਮੇਸ਼ਾ ਕਮਿਊਨਿਟੀ ਲਈ ਹੀ ਖੜ੍ਹੇ ਹਾਂ। ਕਮਿਊਨਿਟੀ ਦੀ ਆਵਾਜ਼ ਵੀ ਉਠਾਉਂਦੇ ਹਾਂ ਤੇ ਕਮਿਊਨਿਟੀ ਨੂੰ ਸੋਲੂਸ਼ਨ ਬੇਸਡ ਅਪਰੋਚ ਲੈ ਕੇ ਆਈ ਦੀ ਹੈ। ਇਹ ਨਹੀਂ ਤੁਹਾਨੂੰ ਅੱਜ ਵਾਅਦਾ ਕਰਤਾ ਤੇ ਕੱਲ੍ਹ ਨੂੰ ਫੋਨ ਚੱਕਣਾ ਬੰਦ ਕਰਤਾ। ਉਹ ਲੋਕੀ ਗਵਾਹ ਹੈ ਬਾਈ, 15 ਸਾਲ ਤੋਂ ਇੱਥੇ ਹੀ ਰਹਿ ਰਹੇ ਮੰਡਰੇਵੇ, ਸਾਰੇ ਗਵਾਹ ਹੈ, ਜਿਹੜੇ ਵਾਅਦੇ ਕੀਤੇ ਆ ਉਹ ਵਾਅਦੇ ਪ੍ਰੂਵ ਕਰਕੇ ਦਿੱਤੇ ਔਰ ਪ੍ਰੋਮਿਸ ਮੇਡ ਕਰਿਆ ਤੇ ਪ੍ਰੋਮਿਸ ਅਚੀਵ ਵੀ ਕਰਕੇ ਦਿੱਤਾ ਕਮਿਊਨਿਟੀ ਲਈ।
ਜੀ ਭਾਜੀ, ਸੋ ਆਪ ਜੀ ਦਾ ਭਾਜੀ ਜਿੱਦਾਂ ਹੁਣ ਜਿਹੜੀ ਆਪ ਜੀ ਦੀ ਐਕਸ਼ਨ ਕਮੇਟੀ ਹੈਗੀ ਆ, ਉਹਦਾ ਨਾਮ ਹੀ ਐਕਸ਼ਨ ਆ, ਇਹਦਾ ਮਤਲਬ ਕਿ ਇਹੀ ਆ ਕਿ ਜਦੋਂ ਪਾਵਰ ਚ ਆਉਂਦੀ ਆ ਤਾਂ ਪੂਰਾ ਐਕਸ਼ਨ ਲਊਗੇ।
ਪੂਰਾ ਐਕਸ਼ਨ ਭਾਜੀ, ਵਿਦਇਨ ਉਸੇ ਦਿਨ ਤੋਂ ਹੀ ਐਕਸ਼ਨ ਸਟਾਰਟ ਹੋ ਜਾਣੇ ਆ। ਅਸੀਂ ਇਹ ਨਹੀਂ ਹੈ ਕਿ ਤੁਹਾਨੂੰ ਕਹਿ ਕੇ ਤੇ ਆਪਾਂ ਕੁਝ ਅਚੀਵ ਨਹੀਂ ਕਰਨਾ। ਆਪਾਂ ਜਿਸ ਦਿਨ ਇਲੈਕਟ ਹੋਏ, ਉਸੇ ਦਿਨ ਤੋਂ ਹੀ ਤੁਹਾਨੂੰ ਕਮਿਊਨਿਟੀ 'ਚ ਕੰਮ ਵਿਚਰਦਾ ਹੋਇਆ ਦਿਖੂਗਾ, ਕੰਮ ਕਰਦੇ ਵੀ ਦਿਖਾਂਗੇ। ਨਾਲੇ ਆਪਾਂ ਭਾਜੀ, ਦੀਪ ਭਾਜੀ, ਲੋਕਾਂ ਨੂੰ ਕਮਿਊਨਿਟੀ ਮੀਟਿੰਗਾਂ ਰੱਖਣੀਆਂ, ਜਿੱਥੇ ਕਮਿਊਨਿਟੀ ਆ ਕੇ ਆਪਣੇ ਵਿਚਾਰ ਦੱਸਣ, ਆਪਦੀ ਪ੍ਰੋਬਲਮਾਂ ਦੱਸਣ ਤੇ ਆਪਾਂ ਉਹਦੇ ਲਈ ਸੋਲੂਸ਼ਨ ਕੱਢੀਏ। ਉਹ ਬਹੁਤ ਜ਼ਰੂਰੀ ਹੈ ਦੀਪ ਬਾਈ। ਜੇ ਤੁਹਾਨੂੰ 3 ਮਹੀਨੇ 'ਚ ਇੱਕ ਮੀਟਿੰਗ ਰੱਖੀ ਔਰ ਉੱਥੇ ਵਧੀਆ ਉਪਰਾਲਾ ਕੀਤਾ, ਲੋਕੀ ਆਣਗੇ, ਲੋਕੀ ਆਪਣੀ ਪ੍ਰੋਬਲਮ ਦੱਸਣਗੇ, ਆਪਾਂ ਉਦੋਂ ਸੋਲੂਸ਼ਨ ਲੱਭ ਕੇ ਦੇਵਾਂਗੇ ਕੀ ਸੋਲੂਸ਼ਨ ਹੋ ਸਕਦਾ।
ਜੀ ਭਾਜੀ, ਸੋ ਮੇਰੀ ਵੀ ਅਪੀਲ ਆ ਆਪਣੇ ਜਿਹੜੇ ਲੋਕਲ ਮਨੂਰੇਵਾ ਏਰੀਆ ਦੇ ਵਿੱਚ ਹੈਗੇ, ਉੱਥੇ ਭਾਜੀ ਹੁਣੀ ਹੈਗੇ ਆ, ਇਹਨਾਂ ਨੇ ਇਹ ਵੋਟਾਂ 'ਚ ਹੈਗੇ ਆ ਤੇ ਇਹਨਾਂ ਦਾ ਜ਼ਰੂਰ ਸਹਿਯੋਗ ਦਿਓ ਤੁਸੀਂ। ਤੇ ਮੇਰੇ ਦੋ ਚਾਰ ਹੋਰ ਕੁ ਜਿੱਦਾਂ ਮੈਂ ਆਪਣੇ ਹਿਸਾਬ ਨਾਲ ਸੋਚਦਾ ਪਿਆ ਸੀਗਾ, ਜਿੱਦਾਂ ਇੱਕ ਤਾਂ ਡੌਗ ਦਾ ਹੋ ਗਿਆ ਆਪਣੇ ਜ਼ਿਆਦਾ।
ਦੇਖੋ ਭਾਜੀ, ਤਿੰਨ ਇਸ਼ੂ ਆ ਇੱਥੇ ਮੰਡਰੇਵੇ ਜਿਹੜੇ ਸਭ ਤੋਂ ਜ਼ਿਆਦਾ ਹੈ। ਸਭ ਤੋਂ ਪਹਿਲਾ ਹੈ ਰਬਿਸ਼ ਦਾ। ਜਿਹੜਾ ਰਬਿਸ਼ ਹੈ ਉਹ ਸਾਡੀ ਟੀਮ ਚਾਹੁੰਦੀ ਹੈ ਕਿ ਉਹ ਰਬਿਸ਼ ਤੁਹਾਡਾ ਵੀਕਲੀ ਰਹੇ। ਇੱਕ ਹੋਰ ਟੀਮ ਉਹ ਚਾਹੁੰਦੀ ਹੈ ਫੋਰਟਨਾਈਟਲੀ ਹੋਏ। ਦੂਜੀ ਗੱਲ ਹੈ ਜਿਹੜੇ ਆਪਾਂ ਪੰਜਾਬੀ 'ਚ ਕਹਿੰਦੇ ਨੇ ਅਵਾਰਾ ਕੁੱਤੇ।
ਅਵਾਰਾ ਕੁੱਤੇ।
ਕੁੱਤੇ ਬਹੁਤ ਜ਼ਿਆਦਾ ਇੱਥੇ ਅਵਾਰਾ ਰੋਡਾਂ ਤੇ ਘੁੰਮ ਰਹੇ, ਕੋਈ ਉਹਨਾਂ ਦਾ ਉਹ ਨਹੀਂ ਹੈ। ਉਹਦੇ ਲਈ ਜਿਹੜੀ ਸਾਡੀ ਟੀਮ ਹੈ, ਉਹਨਾਂ ਨੇ ਇਸ ਟਾਈਮ ਦੋ extra ute, four extra staff employ ਕਰੇ ਹੋਏ ਹੈ ਇਹਨਾਂ ਨੂੰ ਫੜਨ ਲਈ।
ਰੈਸਕਿਊ ਕਰਨ।
ਹਾਂ, ਰੈਸਕਿਊ ਕਰਨ, ਪਰ ਇਹ ਈਜ਼ੀ ਨਹੀਂ ਹੈ।
ਥਰਡ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ, ਉਹ ਡੰਪ ਦਾ। ਤੁਸੀਂ ਦੇਖੋ ਗਾਂਹ ਜਾ ਕੇ ਹਰ ਜਗ੍ਹਾ ਕਿਤੇ ਨਾ ਕਿਤੇ ਲੋਕਾਂ ਨੇ ਰਬਿਸ਼ ਗੇਰੇ ਹੋਏ ਆ, ਕਿਸੇ ਨੇ ਉਹ ਗੇਰਿਆ ਹੋਇਆ, ਕੀ ਕਹਿੰਦੇ ਆ, ਮੈਟਰਸਿਸ, ਸੋਫੇ, ਉਹ ਸਭ ਕੁਝ ਗੇਰਿਆ ਹੋਇਆ। ਅਸੀਂ ਉਹਦੇ ਲਈ ਵੀ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਉਹੀ ਚਾਹੁੰਦੇ ਕਿ ਮਨਰੇਵਾ ਉਵੇਂ ਹੀ ਦਿਖੇ ਜਿਵੇਂ ਬੋਟੈਨੀਕਲ ਗਾਰਡਨ ਸਾਫ਼ ਸੁਥਰਾ ਦਿਖ ਰਿਹਾ, ਉਵੇਂ ਸਟਰੀਟਾਂ ਵੀ ਸਾਫ਼ ਸੁਥਰੀਆਂ ਦਿਖਣ, ਦੀਪ ਬਾਈ। ਔਰ ਚੌਥਾ ਜਿਹੜਾ ਆਪਾਂ ਕਰਨਾ ਚਾਹੁੰਦੇ ਹਾਂ, ਉਹ ਲਾਅ ਐਂਡ ਆਰਡਰ ਲਈ ਹੈ, ਸੇਫਟੀ। ਸੇਫਟੀ ਬਹੁਤ ਜ਼ਰੂਰੀ ਹੈ ਲੋਕਾਂ ਦੀ, ਚਾਹੇ ਉਹ ਡੌਗ ਤੋਂ ਸੇਫਟੀ ਹੋ, ਚਾਹੇ ਵੈਸੇ ਰੈਮ ਰੇਡ ਤੋਂ ਸੇਫਟੀ ਹੋ, ਚਾਹੇ ਬ੍ਰੇਕ ਇਨ ਤੋਂ ਸੇਫਟੀ ਹੋ। ਅਸੀਂ ਉਹਦੇ ਲਈ ਵੀ ਜ਼ੋਰ ਲਾਵਾਂਗੇ ਕਿ ਲੋਕੀ ਆਪਣੇ ਆਪ ਨੂੰ ਘਰੇ ਸੇਫ ਫੀਲ ਕਰਨ।
ਜੀ ਭਾਜੀ। ਸੋ ਜਿੱਦਾਂ ਭਾਜੀ ਉਹਨੇ ਰੈਮ ਸੇਫਟੀ ਦਾ ਕਿਹਾ ਕਿ ਰੋਡ ਦੇ ਉੱਪਰ ਜਿਹੜੇ ਮੋਟਰਸਾਈਕਲ, ਬਾਈਕ ਵਗੈਰਾ ਸਟੰਟ ਵਗੈਰਾ ਕਰਦੇ ਆ, ਉਹਨੂੰ ਵੀ ਭਾਜੀ ਉਹਨੇ ਆਲਰੇਡੀ ਭਾਜੀ ਉਹਨਾਂ ਨੂੰ ਹੈਗਾ ਆ ਉਹਦੇ ਵਿੱਚ ਲਿਸਟ ਦੇ ਵਿੱਚ ਕਿ ਇਹ ਚੀਜ਼ ਵੀ ਇਹਨਾਂ ਨੇ ਕਵਰ ਕਰਨੀ ਹੈ। ਜਿੱਦਾਂ ਬਾਕੀ ਲਾਈਟਾਂ ਦੀ ਆਲਰੇਡੀ ਇੱਕ ਹੋ ਗਿਆ, ਹੋਰ ਵੀ ਇਹਨਾਂ ਨੇ ਕਾਫੀ ਜ਼ਿਆਦਾ ਇੰਟਰਸੈਕਸ਼ਨਸ ਤੇ ਜਿੱਥੇ ਮੋੜ ਵਗੈਰਾ ਹੈਗੇ ਉੱਥੇ ਓਬਜ਼ਰਵ ਕੀਤੀਆਂ ਹੋਈਆਂ ਕਿ ਕਿੱਥੇ ਲਾਈਟਾਂ ਲੱਗਣੀਆਂ, ਕਿੱਥੇ ਸੇਫ ਆ। ਤੇ ਭਾਜੀ ਇੱਕ ਬਹੁਤ ਜਿੱਦਾਂ ਮੈਨੂੰ ਲੱਗਦਾ ਪਿਆ ਕਿ ਜਦ ਆਪਾਂ ਉਹ ਦੂਜੇ ਵਾਲੇ ਸਾਈਡ ਤੇ ਜਾਂਦੇ ਆ, ਰੋਸਕੋਮਨ ਰੋਡ ਸਾਈਡ ਤੇ, ਉੱਧਰ ਰੈਂਪ ਵਗੈਰਾ ਬਹੁਤ ਬਣੇ ਹੁੰਦੇ ਆ ਭਾਜੀ, ਤੁਹਾਡੇ ਹਿਸਾਬ ਨਾਲ ਕਿੱਦਾਂ, ਉਹ ਸਹੀ ਹੈ ਭਾਜੀ?
ਦੇਖੋ ਭਾਜੀ, ਦੋ ਚੀਜ਼ਾਂ ਹੈ। ਐਕਸੈਸ ਆਫ ਰੈਂਪ, ਜਿਹੜੇ ਸਪੀਡ ਹੰਪਸ ਕਹਿੰਦੇ, ਉਹ ਵੀ ਮਾੜੇ ਆ। ਜੀ। ਪਰ ਜੇ ਸਪੀਡ ਹੰਪਸ ਨਹੀਂ ਹੋਣਗੇ ਤੇ ਲੋਕਾਂ ਨੂੰ ਕਿਵੇਂ ਤੁਸੀਂ ਕੰਟਰੋਲ ਕਰੋਗੇ? ਕਿਵੇਂ ਲੋਕੀ ਸਲੋ ਚਲਾਉਣਗੇ ਗੱਡੀਆਂ? ਕਈ ਸਟਰੀਟਾਂ ਜਿੱਥੇ ਰਾਤ ਨੂੰ ਲੋਕੀ ਸੌ ਨਹੀਂ ਸਕਦੇ, ਕਿਉਂਕਿ ਉੱਥੇ ਲੋਕੀ ਰਾਤ ਨੂੰ ਡੋਨਟ ਕਰਦੇ ਆ, ਮਤਲਬ ਗੱਡੀਆਂ ਸਕਿਡ ਕਰਦੇ ਆ।
ਸਕਿਡ ਕਰਦੇ ਆ।
ਕਈ ਠੀਕ ਹੈ, ਪਰ ਉਹਦੇ ਐਕਸੈਸ ਵੀ ਮਾੜੀ ਹੈ। ਲੋਕਾਂ ਦੀ ਕੰਸਲਟੇਸ਼ਨ ਹੋਣੀ ਚਾਹੀਦੀ ਹੈ ਕਿ ਕਿੰਨੀ ਲੋੜ ਹੈ, ਕਿੰਨੀ ਨਹੀਂ ਲੋੜ ਹੈ, ਕਿਹੜੀ ਸਟਰੀਟ ਤੇ ਲੋੜ ਹੈ, ਕਿਹੜੀ ਸਟਰੀਟ ਤੇ ਨਹੀਂ ਲੋੜ ਹੈ।
ਜੀ। ਸੋ ਉਹ ਵੀ, ਇਹ ਵੀ ਹੋ ਗਿਆ। ਤੇ ਹੋਰ ਭਾਜੀ ਜਿਹੜੇ ਆਪਣੇ ਗਰਾਊਂਡਸ ਵਗੈਰਾ ਹੈਗੇ ਆ, ਜਿੱਦਾਂ ਗ੍ਰੇਸਵਾਲ ਰੋਡ ਤੇ ਜਿਹੜੇ ਮੇਨ ਰੋਡ ਹੈਗਾ, ਉੱਥੇ ਵੀ ਮੈਨੂੰ ਲੱਗਦਾ ਇੱਕ ਲਾਈਟ ਦੀ ਹੈਗੀ ਹੈ ਜ਼ਰੂਰਤ। ਉਹ ਜਿਹੜਾ ਗਰਾਊਂਡ ਆ ਜਿੱਦਾਂ ਭਾਜੀ, ਉੱਥੇ ਉਰਲੇ ਪਾਸੇ ਜਿੱਦਾਂ ਉਹ ਫੈਂਸਿੰਗ ਨਹੀਂ ਹੈਗੀ, ਜਿੱਦਾਂ ਉਹ ਵੀ ਆਪਣੀ ਜਿੱਦਾਂ
ਦੇਖੋ, ਮਾਹੀਆ ਰੋਡ ਹੈ ਜਿਹੜਾ, ਮੈਚ ਰੋਡ ਹੈ, ਜਿੱਥੇ ਆਪਣੀ ਪਾਪੂਲੇਸ਼ਨ ਬਹੁਤ ਗਰੋ ਕਰ ਰਹੀ ਹੈ, ਉਹਨਾਂ ਦੀ ਰਿਕੁਆਇਰਮੈਂਟ ਹੈ ਕਿ ਉੱਥੇ ਵੀ ਝੂਲੇ ਲੱਗਣ। ਗੱਲ ਕੀ ਹੈ ਦੀਪ ਭਾਈ, ਜਦ ਤੱਕ ਤੁਹਾਡੀ ਆਵਾਜ਼ ਨਹੀਂ ਹੋਏਗੀ ਟੇਬਲ ਤੇ, ਜਿੱਥੇ ਡਿਸੀਜਨ ਹੁੰਦੇ ਆ, ਅਨਫੋਰਚੂਨੇਟਲੀ ਇਹ ਕੰਮ ਕਰਾਣੇ ਬਹੁਤ ਔਖੇ ਆ।
ਨਹੀਂ, ਨਹੀਂ, ਉਹੀ ਅੱਗੇ।
ਗੁਰੂ ਘਰਾਂ 'ਚ ਆਪਾਂ ਨੂੰ ਜਦ ਕ੍ਰਾਸਿੰਗ ਕਰਾਈ ਸੀ, ਉਹਨੂੰ 3 ਸਾਲ ਲੱਗੇ ਸੀ ਲੜਾਈ ਕਰਦੇ ਕਰਦੇ। ਉਵੇਂ ਹੀ ਇਹੋ ਜਿਹੇ ਉਪਰਾਲੇ ਕਰਨੇ ਦੀਪ ਬਾਈ ਤਾਂ ਹੀ ਪੋਸੀਬਲ ਹੈ ਜੇ ਆਪਾਂ ਆਪਣੀ ਆਵਾਜ਼ ਕਰਾਂਗੇ, ਆਪਾਂ ਵੋਟ ਪਾਵਾਂਗੇ। ਜਿਵੇਂ ਤੁਹਾਡੇ ਫਿਰ ਤੋਂ ਮੈਂ ਦੱਸਣਾ ਚਾਹੁੰਦਾ ਫੇਸਬੁੱਕ ਦੇ ਮਾਧਿਅਮ ਤੇ ਕਿ ਜਦ ਤੁਹਾਡੇ 9 ਸਤੰਬਰ ਤੋਂ 22 ਸਤੰਬਰ ਤੱਕ ਪੇਪਰ ਆਉਣੇ, ਪਲੀਜ਼ ਆਪਣੀ ਵੋਟ ਮਨਰੇਵਾ Action team ਨੂੰ, ਮਾਰਸ਼ਲ ਨੂੰ ਵੋਟ ਪਾਇਓ, ਕਿਉਂਕਿ ਅਸੀਂ ਟੀਮ ਐਕਸ਼ਨ ਹੈ। ਅਸੀਂ ਕੰਮ ਤੇ ਵਿਸ਼ਵਾਸ ਜ਼ਿਆਦਾ ਕਰਦੇ ਹਾਂ, ਅਸੀਂ ਫੇਸਬੁੱਕਾਂ ਤੇ ਗੱਲਾਂ ਕਰਕੇ ਨਹੀਂ ਵਿਸ਼ਵਾਸ ਰੱਖਦੇ।
ਜੀ, ਸੋ ਐਕਸ਼ਨ ਕਮੇਟੀ ਤੋਂ ਭਾਜੀ ਹੋਣੀ ਹੈਗੇ ਆ ਤੇ ਐਕਸ਼ਨ ਹੀ ਲੈਂਦੇ ਆ। ਇਹਨਾਂ ਦਾ ਇਹ ਬੈਕਗਰਾਉਂਡ ਵੀ ਜਾ ਕੇ ਆਪਾਂ ਦੇਖਦੇ ਆ ਤੇ ਕਾਫੀ ਜ਼ਿਆਦਾ ਕੰਮ ਕਰਾਏ ਹੋਏ ਆ। ਹਾਂਜੀ, ਸਹੀ ਆ ਭਾਜੀ। ਤੇ ਐਦਾਂ ਹੈ ਕਿ ਗੱਲਾਂ ਬਾਤਾਂ ਜਿੱਦਾਂ ਕਾਫੀ ਜ਼ਿਆਦਾ ਆਪਾਂ ਵੱਡਾ ਪੋਡਕਾਸਟ ਬਣਾ ਸਕਦੇ ਹਾਂ ਜਿੱਦਾਂ, ਪਰ ਹੁਣ ਥੋੜ੍ਹਾ ਲਿਮਟਿਡ ਟਾਈਮ ਸੀਗਾ ਭਾਜੀ ਹੋਣਾਂ ਦੇ ਕੋਲ। ਜਿਹੜੇ ਮੇਨ ਦੋ ਚਾਰ ਕੁਐਸਚਨ ਸੀਗੇ ਆਪਣੇ, ਜਿਹੜੇ ਆਪਾਂ ਨੂੰ ਕਿਸੇ ਨੇ ਦੱਸਿਆ ਸੀਗਾ ਕਿ ਤੁਸੀਂ ਆਹ ਵਾਲੇ ਕੁਐਸਚਨ ਭਾਜੀ ਹੋਣਾਂ ਦੇ ਨਾਲ, ਆਪਾਂ ਨਾਰਮਲ ਇਨਫੋਰਮੇਸ਼ਨ ਤੁਹਾਨੂੰ ਦੱਸਣੀ ਸੀਗੀ, ਉਹ ਵਾਲੀ ਕੀਤੀ ਹੈ ਗੱਲ। ਤੇ ਜਿੱਤਣ ਦੇ ਬਾਅਦ ਆਪਾਂ ਭਾਜੀ ਉਹਨਾਂ ਦੇ ਨਾਲ ਇੱਕ ਵੱਡੀ ਵੀਡੀਓ ਬਣਾਵਾਂਗੇ ਤੇ ਉਹ ਆਪਾਂ ਫਿਰ ਲੈ ਕੇ ਆਵਾਂਗੇ ਕਮਿਊਨਿਟੀ ਦੇ ਵਿੱਚ। ਸੋ ਭਾਜੀ, ਆਪਾਂ ਜਾਂਦੇ ਜਾਂਦੇ ਇੱਕ ਮੈਸੇਜ ਜੇ ਕਿਸੇ ਨੂੰ ਤੁਸੀਂ ਦੱਸਣਾ ਚਾਹੁੰਦੇ ਆ ਤਾਂ ਉਹ ਤੁਸੀਂ ਦੱਸ ਸਕਦੇ ਆ ਭਾਜੀ।
ਦੀਪ ਭਾਜੀ ਦੇ ਫੇਸਬੁੱਕ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਇੱਕ ਹੀ ਬੇਨਤੀ ਹੈ ਕਿ ਆਉਣ ਵਾਲੇ ਲੋਕਲ ਬੋਰਡ ਦੇ ਇਲੈਕਸ਼ਨਾਂ 'ਚ ਆਪਾਂ ਉਹ ਵੋਟ ਪਾਈਏ, ਵੋਟ ਪਾ ਕੇ ਸਹੀ ਬੰਦੇ ਨੂੰ ਚੁਣੀਏ, ਸਹੀ ਬੰਦੇ ਨੂੰ ਇਲੈਕਟ ਕਰੀਏ, ਜਿਹੜੇ ਤੁਹਾਡੀ ਆਵਾਜ਼ ਉਹ ਡਿਸੀਜਨ ਮੇਕਿੰਗ ਦੇ ਵਿੱਚ ਲੈ ਕੇ ਜਾ ਸਕੇ ਤੇ ਤੁਹਾਡੀ ਕਮਿਊਨਿਟੀ ਦੀ ਆਵਾਜ਼ ਉਠਾ ਸਕਣ। ਅਸੀਂ 15 ਸਾਲ ਤੋਂ ਮਨਰੇਵੇ 'ਚ ਹੀ ਰਹਿ ਰਹੇ ਹਾਂ, ਮਨਰੇਵੇ ਲਈ ਹੀ ਕੰਮ ਕੀਤਾ ਹੈ ਤੇ ਰਿਜ਼ਲਟ ਪ੍ਰੂਵਨ ਹੈ ਤੇ ਰਿਜ਼ਲਟ ਪ੍ਰੂਫ ਕਰਕੇ ਹੀ ਅਸੀਂ ਫਿਰ ਅਗਾਂਹ ਜਾ ਕੇ ਚੋਣ ਲੜ ਰਹੇ ਹਾਂ। ਮੈਂ ਪਿਛਲੀ ਵਾਰ ਵੀ ਲੜਿਆ ਸੀ, ਮੈਂ 600 ਵੋਟਾਂ ਤੋਂ ਰਹਿ ਗਿਆ ਸੀ, ਪਰ ਇਸ ਵਾਰ ਮੈਨੂੰ ਉਮੀਦ ਹੈ ਦੀਪ ਬਾਈ ਦੇ ਜਿਹੜੇ ਫੇਸਬੁੱਕ ਸੁਣ ਰਹੇ ਹੈ, ਉਹ ਸਪੋਰਟ ਵੀ ਕਰਨਗੇ, ਨਾਲੇ ਆਪਦੀ ਵੋਟਾਂ ਪਾਉਣਗੇ, ਆਪਦੇ ਨੇਬਰ ਤੋਂ ਵੀ ਪਵਾਉਣਗੇ। ਪਲੀਜ਼ ਇਹੀ ਹੱਥ ਜੋੜ ਕੇ ਬੇਨਤੀ ਹੈ ਤੁਹਾਨੂੰ ਕਿ ਆਪਦੀ ਵੋਟ ਜ਼ਰੂਰ ਪਾਇਓ, ਸਹੀ ਬੰਦੇ ਨੂੰ ਵੋਟ ਪਾਇਓ।
ਜੀ, ਜੀ ਭਾਜੀ। ਸੋ ਭਾਈ ਉਹਨਾਂ ਦੀ ਰਿਕੁਐਸਟ ਆ ਤੇ ਸਾਡੀ ਵੀ ਰਿਕੁਐਸਟ ਆ ਆਪ ਜੀ ਸਾਰਿਆਂ ਨੂੰ। ਸੋ ਭਾਜੀ ਦਾ ਜ਼ਰੂਰ ਸਾਥ ਦਿਓ ਆਪਣੀ ਕਮਿਊਨਿਟੀ ਦੇ ਵਿੱਚ। ਯੰਗ ਭਾਜੀ ਵੋਟਾਂ ਦੇ ਵਿੱਚ ਖੜ੍ਹੇ ਆ ਤੇ ਇਹਨਾਂ ਨੇ ਆਪਣਾ ਕਰਮ ਕਰਨਾ, ਅਸੀਂ ਆਪਣਾ ਕਰਮ ਕਰਨਾ। ਸਾਡਾ ਵੀ ਫਰਜ਼ ਬਣਦਾ ਹੈ, ਜਿੱਥੇ ਇੰਨੀ ਸੋਸ਼ਲ ਸਰਵਿਸ ਕਰਦੇ ਆ, ਉੱਥੇ ਆਪਾਂ ਵੀ ਜਾ ਕੇ ਇੱਕ ਵੋਟ ਪਾ ਕੇ ਆਈਏ ਤੇ ਭਾਜੀ ਉਹਨਾਂ ਨੂੰ ਜਿੱਤ ਦਾ ਨਿਸ਼ਾਨ ਦਵਾਈਏ। ਸੋ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਤੇ ਲਾਈਕ ਕਰ ਦਿਓ, ਨਾਲ ਨਾਲ ਕਰ ਲਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ, DeepaBazidwala। ਤੇ ਮਿਲਦੇ ਆ ਤੁਹਾਡੇ ਨਾਲ ਮੇਰੇ ਨੈਕਸਟ ਪੋਡਕਾਸਟ ਦੇ ਵਿੱਚ, ਜਦ ਭਾਜੀ ਉਹਨਾਂ ਨੇ ਜਿੱਤ ਕੇ ਆਉਣਾ ਤੇ ਆਪਾਂ ਕੋਸ਼ਿਸ਼ ਆ ਇੱਥੇ ਆਵਾਂਗੇ, ਆਹ ਗਾਰਡਨ ਦੇ ਵਿੱਚ ਕੌਫੀ ਵਗੈਰਾ ਪੀਵਾਂਗੇ ਤੇ ਨਾਲੇ ਆਪਾਂ ਭਾਜੀ ਦੇ ਨਾਲ ਗੱਲਬਾਤ ਕਰਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।